ਮੈਂ ਮੰਦਰ ਉਹ ਪ੍ਰੋਸੀਜਰ ਉਹ ਪਹਿਲਾਂ ਇਹੋ ਸਾਬ ਦੀ ਕਰਨੀ ਹੈ ਉਹ ਇੱਕ ਮਿੰਟ ਕਰੋ ਅਜੀ ਦੱਸੋ ਅੱਜ ਬੇਬੇ ਮੂਸੇ ਦਾ ਪਤਾ ਲੈ ਮਤਾ ਲੈ ਕੇ ਆਏ ਹਾਂ ਅਸੀਂ ਅੱਜ 18 ਐਮਸੀ ਇਕੱਠੇ ਹੋਏ ਹਾਂ ਜੀ ਬੇਬੇ ਮੂਸੇ ਦਾ ਮਤਾ ਅਸੀਂ ਸਾਰਿਆਂ ਨੇ ਮਿਲ ਕੇ ਯੋ ਸਾਬ ਨੂੰ ਦਿੱਤਾ ਹੈ ਸਾਰਿਆਂ ਦਾ ਕਹਿਣਾ ਹੈ ਕਿ ਕਮਸ਼ੈਦ ਦੇ ਵਿੱਚ ਕੋਈ ਨਹੀਂ ਰਹੇ ਤੇ ਇਸ ਕਰਕੇ ਸਾਰੇ ਬਕਾਨ ਨੂੰ ਚੇਂਜ ਕਰਨਾ ਚਾਹੁੰਦੇ ਹਾਂ ਤੇ ਇਸੇ ਉਹਦੇ ਵਿੱਚ ਅਸੀਂ ਯੋ ਸਾਬ ਨੂੰ ਦਿੱਤਾ ਤੇ ਅਗਲਾ ਪ੍ਰੋਸੈਸ ਚੱਲੇਗਾ ਕਿੰਨੇ ਐਮਸੀ ਨੇ ਮੈਮ 18 ਐਮਸੀ ਅਗੇ ਹਨ ਜੀ ਕਰਦੇ ਹਾਂ 4 ਸਾਲ ਦਾ ਸਮਾਂ ਲਗਭਗ ਬੀਤ ਗਿਆ ਜੀ ਅੱਜ ਇਹ ਕੀ ਜ਼ਰੂਰਤ ਪੈ ਗਈ ਤੇ ਅਸੀਂ ਲੇਕਿਨ 4 ਸਾਲਾਂ ਵਿੱਚ ਕੰਮ ਹੋਇਆ ਹੀ ਨਹੀਂ ਸ਼ਹਿਰ ਦੀ ਡਿਵੈਲਪਮੈਂਟ ਰੁਕੀ ਹੋਈ ਸੀ ਤੇ ਕੰਮ ਲੋਕੀ ਤਾਂ ਐਮਸੀ ਨੂੰ ਪੁੱਛਦੇ ਆ ਨਾ ਕਿ ਕੰਮ ਨਹੀਂ ਹੋ ਰਿਹਾ ਸਾਰੇ ਐਮਸੀ ਪਰੇਸ਼ਾਨ ਸੀਗੇ ਦੁਖੀ ਸੀਗੇ ਇਸ ਕਰਕੇ ਸਾਰਿਆਂ ਨੇ SLA ਕਰਕੇ ਇਹ ਬੇਭਰੋਸਗੀ ਦਾ ਮਤਲਬ ਇਹ 7-8 ਮਹੀਨੇ ਤੋਂ ਬਾਅਦ ਤਾਂ ਜੀ ਫੇਰ ਜਿਹੜਾ ਹੈਗਾ ਪ੍ਰਸ਼ਾਸਨ ਲਾਗੂ ਹੋ ਜਾਣਾ ਤੇ ਜਿਹੜੇ ਐਮਸੀ ਸਾਰੇ ਹੀ ਹੈ ਹੁਣ ਤਾਂ ਕਿਉਂ ਇਹਨਾਂ ਨੇ ਮжоਰਿਟੀ ਸ਼ੋ ਨਹੀਂ ਕੀਤੀ ਅੱਜ ਕਿਉਂ ਕਰਨੀ ਪੈਗੀ ਦੇਖੋ ਟਾਈਮ ਆ ਤੇ ਕੰਮਾਂ ਦੇ ਕਰਕੇ ਹੀ ਕਰਿਆ ਨਾ ਕਿਉਂਕਿ ਅੱਗੋਂ ਇਲੈਕਸ਼ਨ ਆਨੇ ਆ ਲੋਕਾਂ ਨੇ ਤਾਂ ਕੰਮ ਪੁੱਛਣੇ ਐ ਐਮਟੀਆਂ ਨੂੰ ਜੇ ਹੁਣ ਥੋੜਾ ਬਹੁਤ ਕੰਮ ਕਰਕੇ ਦਿਖਾ ਦੇਣਗੇ ਤੇ ਲੋਕ ਨਾਲ ਜੁੜੇ ਰਹਣਗੇ ਕਿਉਂਕਿ ਸ਼ਹਿਰ ਦੇ ਲੋਕ ਤਾਂ ਸਾਰੇ ਡਵੈਲਪਮੈਂਟ ਜਾਂਦੇ ਆ ਜੇ ਕੰਮ ਹੋਏਗਾ ਤੇ ਲੋਕ ਸਾਰੇ ਨਾਲ ਹੋਣਗੇ ਵੀ ਪ੍ਰਧਾਨ ਜੀ ਉਹ ਕੰਮ ਰੋਕਦੇ ਨੇ ਮੈਨੂੰ ਲੱਗਦਾ ਮੈਨੂੰ ਨਹੀਂ ਪਤਾ ਕੰਮ ਰੁਕਦੇ ਕਿ ਨਹੀਂ ਹੁੰਦੇ ਪਰ ਕੰਮ ਹੋ ਨਹੀਂ ਰਿਹਾ ਡਵੈਲਪਮੈਂਟ ਕਿਉਂਕਿ ਮੀਟਿੰਗਾਂ ਲੇਟ ਹੁੰਦੀਆਂ ਰਹੀਆਂ ਇੱਕ ਕਾਰਨ ਇਹ ਵੀ ਹੋ ਸਕਦਾ ਵੀ 6 ਮਹੀਨੇ ਬਾਅਦ ਮੀਟਿੰਗ ਹੋਣਾ ਫਿਰ ਇਕੱਠੇ ਹੀ ਕੰਮ ਕਹਿ ਜਾਣਾ ਤੇ ਉੱਪਰੋਂ ਫਿਰ ਆਬਜੈਕਸ਼ਨ ਲੱਗ ਜਾਂਦੇ ਹਨ ਮੈਜੋਰਟੀ ਤੁਹਾਡੇ ਕੋਲ ਹੈ ਮਤਲਬ ਜਿਹੜੇ ਪ੍ਰਧਾਨ ਰਹੇਗੇ ਕਾਲੀਦਲ ਤੋਂ ਨੇ ਤੁਸੀਂ ਕਿ ਇਹਨੂੰ ਸਮਰਥਨ ਕਰੋਗੇ ਇਸ ਤੋਂ ਬਾਅਦ ਅੱਗੇ ਕੋਈ ਹਜੇ ਮੈਂ ਕੁਝ ਨਹੀਂ ਕਰਦਾ ਨਾਮ ਤੁਹਾਡਾ ਵੀ ਆ ਰਿਹਾ ਹੈ ਜੀ ਪ੍ਰਧਾਨਗੀ ਦੇ ਲਈ ਕੀ ਗੱਲ ਹੋ ਜਾਉਗੀ ਮੈਂ ਕੁਝ ਨਹੀਂ ਜੋ ਮੈਜੋਰਟੀ ਹੋਏਗੀ ਸਾਰੇ ਐਮਸੀਆਂ ਦੀ ਆਪਾਂ ਉਹਨਾਂ ਦੇ ਨਾਮ ਹੈ ਠੀਕ ਹੈ ਤੁਸੀਂ ਬੇਤਰਸੀ ਦਾ ਪਤਾ ਲੈਣਾ ਚਾਹੁੰਦੇ ਹੋ ਲਗਭਗ ਚੈੱਕ ਕਰਕੇ ਪਤਾ ਲੱਗੂ 18 ਬੰਦਿਆਂ ਦੇ ਤੱਕ ਤੱਕ ਸਾਈਨ ਮੰਨ ਲਾਦੇ ਹੈਗੇ ਨੇ ਤੇ 8 18 ਬੰਦਿਆਂ ਦੇ ਸਾਈਨ ਨੇ ਜੀ ਤੇ ਇਹਨਾਂ ਨੇ ਵੀ ਬੀਰ ਭਰੂਸ ਦੀ ਮਤਲ ਲੈ ਲੈਂਦਾ ਵੀ ਪ੍ਰਧਾਨ ਜੀ ਤੋਂ ਵਿਸ਼ਵਾਸ ਸਾਡਾ ਉੱਟ ਚੁੱਕਿਆ ਤੇ ਉਹਨਾਂ ਦੇ ਵਿਰੁੱਧ ਅਸੀ ਮਤਾ ਪਾਉਣਾ ਚਾਹੁੰਦੇ ਆ ਤਾਂ ਉਸ ਤੋਂ ਬਾਅਦ ਅਸੀਂ ਜੋ ਵੀ ਇਹਨਾਂ ਦੀ ਗਾਹਲੇ ਕਾਰਵਾਈ ਹੈ ਆਪਦੇ ਨਵੇਂ ਪ੍ਰਧਾਨ ਜੀ ਨੂੰ ਬਣਾਉਣਾ ਚਾਹੁੰਦੇ ਨੇ ਇਸ ਸਬੰਧੀ ਸਰਕਾਰ ਦੇ ਹਦਾਇਤਾਂ ਅਨੁਸਾਰ ਮੈਂ ਤੁਰੰਤ ਇਹਦੇ ਉੱਤੇ ਕਾਰਵਾਈ ਕਰਦੇ ਹੋਏ ਅਦਰ ਰਸੀਟ ਕਰਕੇ ਪ੍ਰਧਾਨ ਜੀ ਨੂੰ ਉਹਨਾਂ ਨੂੰ ਇਟੀਮੇਸ਼ਨ ਕਰ ਦੋ WhatsApp ਵੀ ਕਰ ਦੋ ਜੋ ਸਰਕਾਰ ਦੇ ਰੂਲ ਅਕਦਾਰ ਕਾਰਵਾਈ ਕਰਨੋਂ ਅਬਚ ਜਾਂਦੀ ਜਾਊਗੀ ਇਸ ਤੋਂ ਬਾਅਦ ਜਿਹੜਾ ਪ੍ਰੋਸੈਸ 14 ਦਿਨ ਦੇ ਵਿੱਚ ਉਹਨਾਂ ਨੇ ਮੀਟਿੰਗ ਬੁਲਾਉਣੀ ਹੈ ਉਹ 14 ਦਿਨ ਵੀ ਮੀਟਿੰਗ ਬਲਾ ਸਕਦੇ ਨੇ 14 ਦਿਨ ਉਹਨਾਂ ਨੂੰ ਫੇਰ ਮਿਲ ਜਾਣਗੇ ਇਸ ਕਰਕੇ 28 ਦਿਨ ਦਾ ਉਹਨਾਂ ਕੋਲ ਪ੍ਰੋਸੈਸ ਹੈ ਤੇ ਜੇ ਉਹ ਸਾਬਤ ਕਰਦੇ ਨੇ ਤਾਂ ਰਹਿ ਸਕਦੇ ਨੇ ਬਿਨ ਬਿਪਰੋਸ ਕੀ ਨਾਲ ਤਾਂ ਉਹਨਾਂ ਨੂੰ ਪਤਾ ਦੇ ਉਧਰ ਤੋਂ ਲਾ ਦੇ ਤਾ ਕੋਰਟ ਕੇ ਇਹਦਾ ਲਿੰਕ ਹੈ ਦਿੰਦਾ ਮੈਂ ਇਹਦਾ ਕੋਰਟ ਦਾ ਕੋਈ ਸਬ ਕੋਈ ਲਿੰਕ ਨਹੀਂ ਸਿਵਲ ਪ੍ਰੋਸੀਜਰ ਹੈ ਜੀ ਇਹ ਮੈਂਬਰ ਸਭਾ ਵਿੱਚ ਚੁਣੇ ਹੋਏ ਮੈਂਬਰ ਨੇ ਸ਼ਹਿਰ ਦੇ ਇਹਨਾਂ ਦਾ ਆਪ ਦਾ ਇੰਟਰਨਲ ਮੈਟਰ ਹੁੰਦਾ ਇਹਨਾਂ ਚੋਂ ਪਹਿਲਾ ਪ੍ਰਧਾਨ ਚੁਣਿਆ ਗਿਆ ਸੀ ਇਹੀ ਇਕੱਠੇ ਹੋ ਕੇ ਦੋ ਤਾਈ ਬਹੁਤ ਬਣਾ ਲਾ ਸਕਦੇ ਨੇ ਇਹੀ ਇਕੱਠੇ ਹੋ ਕੇ ਫੇਰ ਚੁਣ ਸਕਦੇ ਨੇ ਇਸ ਕਰਕੇ ਦੇ ਵਿੱਚ ਲੀਗਲ ਕੋਈ ਪ੍ਰੋਸੀਜਰ ਨਹੀਂ ਸਿਵਲ ਬਣਾਉਣ ਬਾਰੇ ਕਿਉਂਕਿ ਪਰ ਅੱਜ ਹੀ ਕਹਿੰਦੇ ਹਾਈ ਕੋਰਟ ਸਾਡਾ ਚੱਲਦਾ ਪੈ ਇਸ ਕਰਕੇ ਅਸੀਂ ਉਸ ਸਬੰਧ ਨਾਲ ਕੋਈ ਜਿਹਨੂੰ ਲੀਗਲ ਪੁਆਇੰਟ ਹੈ ਉਹ ਉਹਨਾਂ ਦੇ ਲੈ ਕੇ ਚੱਲ ਰਹੇ ਹਾਂ ਲੇਕਿਨ ਬੇਪਰੋਸਕ ਦੇ ਮਤ ਉਸ ਤੋਂ ਬਿਲਕੁਲ ਲੱਗਦੇ ਠੀਕ ਹੈ ਜੀ ਬਸ ਫਿਰ ਦੇਖ ਜੀ ਜੀ ਮੈਂ ਅਦੈਰਾ ਖੋਲਣਾ ਯਾਰ ਮੈਂ ਅਦੈਰਾ ਖੋਲਦਾ ਨਾ ਇੱਕ ਮਿੰਟ ਬਾਹਰ ਕਰ ਲੀਏ ਬਾਹਰ ਕਰ ਦਿਓ ਮਤਲਬ ਉਹਨਾਂ ਦੇ ਫੀਸ ਤੋਂ ਲਹਿ ਜਾਣਾ ਸਾਰੇ ਮੌਜੂਦ ਨੇ ਆਪਣੇ ਉਹ ਇੱਕ ਮਿੰਟ ਜੀ ਇੱਕ ਮਿੰਟ ਜੀ ਇੱਕ ਮਿੰਟ ਇਦਾਂ ਮੇਰੇ ਹੱਥ ਨੇ ਘੜਵਣਾ ਆਇਆ ਮੈਂ ਧੰਨਵਾਦ